ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਸਭ ਜੀਆਂ ਨੂੰ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਨਵਦੀਪ ਢੀਂਗਰਾ, ਪੰਜਾਬੀ ਜਾਗਰਣ, ਪਟਿਆਲਾ। ਸਥਾਨਕ ਸਿਵਲ ਅਦਾਲਤ ਨੇ ਜ਼ਿਲ੍ਹਾ ਸਿੱਖਿਆ ਦਫ਼ਤਰ ਦਾ ਤਨਖਾਹ ਖਾਤਾ ਅਤੇ ਪਿੰਡ ਮਜਾਲ ਕਲਾਂ ਦੇ ਸਰਕਾਰੀ ਸਕੂਲ ਦੀ ਜਾਇਦਾਦ ਨੱਥੀ ਕਰਨ ਲਈ ਵਾਰੰਟ ਜਾਰੀ ਕੀਤੇ ਹਨ। ਅਦਾਲਤ ਵੱਲੋਂ ਇਹ ਹੁਕਮ ਇਹ ਸਾਬਕਾ ਕਰਮਚਾਰੀ ਰਕੇਸ਼ ਕੁਮਾਰ ਅਤੇ ਬਕਾਏ ਦਾ ਦੇਣ ਦਾ ਮਾਮਲੇ ਵਿੱਚ ਸੁਣਾਇਆ ਹੈ। ਸਿਵਲ ਜੱਜ ਜਸਪ੍ਰੀਤ ਸਿੰਘ ਨੇ ਮਿਨਹਾਸ ਦੁਆਰਾ ਇਕੱਤੀ ਜੁਲਾਈ ਨੂੰ ਜਾਰੀ ਕੀਤਾ ਗਿਆ ਹੈ। ਇਹ ਹੁਕਮ ਤੇਈ ਜਨਵਰੀ ਦੋ ਹਜ਼ਾਰ ਚੌਵੀ ਨੂੰ ਪਾਸ ਕੀਤੇ ਗਏ ਹਨ। ਇਹ ਫੈਸਲੇ ਮੱਦੇਨਜ਼ਰ ਰੱਖਦੇ ਹੋਏ, ਜਿਸ ਵਿੱਚ ਅਦਾਲਤ ਨੇ ਪੰਜਾਬ ਸਰਕਾਰ ਨੂੰ ਸਕੂਲ ਦੇ ਸਾਬਕਾ ਮੁਲਾਜ਼ਮ ਰਕੇਸ਼ ਕੁਮਾਰ ਨੂੰ ਨੌ ਪ੍ਰਤੀਸ਼ਤ ਦੇ ਹਿਸਾਬ ਨਾਲ ਭਵਿੱਖੀ ਵਿਆਜ ਸਮੇਤ ਛੇ ਲੱਖ ਸੋਲਾਂ ਹਜ਼ਾਰ ਨੌ ਸੌ ਉਣੱਤਰ ਰੁਪਏ ਦੀ ਬਕਾਇਆ ਰਕਮ ਅਦਾ ਕਰਨ ਦਾ ਨਿਰਦੇਸ਼ ਦਿੱਤਾ ਹੈ। ਭੁਗਤਾਨ ਅਜੇ ਵੀ ਅਦਾ ਨਹੀਂ ਕੀਤਾ ਗਿਆ, ਜਿਸ ਦੇ ਕਾਰਨ ਪਟੀਸ਼ਨਰ ਨੂੰ ਵਸੂਲੀ ਪਾਏਗੀ ਅਦਾਲਤਾਂ ਤੱਕ ਪਹੁੰਚ ਕਰਨੀ ਪਏਗੀ। ਇਸ ਮਾਮਲੇ ਦੀ ਅਗਲੀ ਸੁਣਵਾਈ ਗਿਆਰਾਂ ਅਗਸਤ ਨੂੰ ਹੋਵੇਗੀ। ਐਡਵੋਕੇਟ ਪੁਨੀਤ ਸ਼ਰਮਾ ਨੇ ਦੱਸਿਆ ਕਿ ਅਦਾਲਤੀ ਦਸਤਾਵੇਜ਼ਾਂ ਦੇ ਅਨੁਸਾਰ ਵਸੂਲੀ ਲਈ ਅਟੈਚ ਕੀਤੀਆਂ ਜਾਇਦਾਦਾਂ ਦੇ ਸੂਚੀ ਅਤੇ ਜ਼ਿਲ੍ਹੇ ਸੰਬੰਧੀ ਸਰਕਾਰੀ ਹਾਈ ਸਕੂਲ ਮਜਾਲ ਕਲਾਂ ਦੀਆਂ ਚੱਲੀਆਂ ਜਾਇਦਾਦਾਂ ਸ਼ਾਮਲ ਹਨ। ਇਸ ਵਿੱਚ ਵੀਹ ਪੱਖੇ, ਤੀਹ ਕੁਰਸੀਆਂ, ਚਾਰ ਕੂਲਰ, ਤਿੰਨ ਏਅਰ ਕੰਡੀਸ਼ਨਰ, ਦਸ ਅਲਮਾਰੀਆਂ, ਪੰਜ ਮੇਜ਼, ਪੰਜ ਚਾਰ ਕੰਪਿਊਟਰ, ਤਿੰਨ ਪ੍ਰਿੰਟਰ, ਦਫ਼ਤਰੀ ਸਮਾਨ ਸ਼ਾਮਲ ਹਨ। ਐਡਵੋਕੇਟ ਸ਼ਰਮਾ ਨੇ ਦੱਸਿਆ ਹੈ ਕਿ ਜ਼ਬਰ ਜ਼ਬਤ ਕਰਨ ਦਾ ਵਾਰੰਟ ਅਧਿਕਾਰਤ ਅਦਾਲਤੀ ਅਧਿਕਾਰੀ ਨੂੰ ਨਿਰਦੇਸ਼ ਦਿੰਦਿਆਂ ਹੈ ਕਿ ਜੇਕਰ ਵਿਭਾਗ ਵਿੱਚ ਬਕਾਇਆ ਰਕਮ ਦਾ ਭੁਗਤਾਨ ਨਹੀਂ ਕੀਤਾ ਜਾਵੇਗਾ, ਕੇਸ ਨਾਲ ਨੱਥੀ ਚੀਜ਼ਾਂ ਨੂੰ ਐਗਜ਼ੀਕਿਊਸ਼ਨ ਰਿਪੋਰਟ ਦੀ ਵਾਪਸੀ ਗਿਆਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਜਾਂ ਇਸ ਤੋਂ ਪਹਿਲਾਂ ਕੀਤੀ ਜਾਏਗੀ। ਧੰਨਵਾਦ।